ਮਈ ਦੀ ਇੱਕ ਗਰਮੀ ਵਾਲੀ ਦੁਪਹਿਰ ਹੈ। ਪੰਜਾਬ ਦੇ ਇੱਕ ਨਿੱਕੇ ਜਿਹੇ ਪਿੰਡ, ਜੋ ਕਿ ਪਟਿਆਲਾ ਜ਼ਿਲ੍ਹੇ ਦਾ ਇੱਕ ਪਿੰਡ ਹੈ, ਤੰਗ ਗਲੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸੂਰਜ ਆਪਣੀ ਪੂਰੀ ਤਾਕਤ ਦੇ ਨਾਲ ਤਪ ਰਿਹਾ ਹੈ। ਪਿੰਡ ਵਾਲਿਆਂ ਦੇ ਚਿਹਰੇ ਤੇ ਖੁਸ਼ੀ ਦੀ ਚਮਕ ਨੇ ਗਰਮੀ ਨੂੰ ਵੀ ਫਿੱਕਾ ਕਰ ਦਿੱਤਾ। ਗਲੀਆਂ ਵਿੱਚ ਰੌਣਕ ਲੱਗੀ ਹੋਈ ਹੈ। ਬੱਚੇ ਗੁਬਾਰਿਆਂ ਦੇ ਨਾਲ ਖੇਡ ਰਹੇ ਨੇ, ਔਰਤਾਂ ਲੱਡੂਆਂ ਅਤੇ ਬਰਫੀਆਂ ਵੰਡਦੀਆਂ ਦਿਖਾਈ ਦੇ ਰਹੀਆਂ ਨੇ ਅਤੇ ਨੌਜਵਾਨ ਆਪਣੇ ਮੋਟਰਸਾਈਕਲਾਂ ਤੇ ਗੀਤ ਗਾ ਰਹੇ ਨੇ। ਪਿੰਡ ਦੇ ਚੌਂਕ ਦੇ ਵਿੱਚ ਇੱਕ ਛੋਟਾ ਜਿਹਾ ਸਮਾਗਮ ਰਚਿਆ ਗਿਆ। ਪਿੰਡ ਦਾ ਸਾਦਾ ਪੰਡਾਲ, ਜਿਸ ਨੂੰ ਗੇਂਦੇ ਦੇ ਫੁੱਲਾਂ ਦੀਆਂ ਮਾਲਾਵਾਂ ਦੇ ਨਾਲ ਸਜਾਇਆ ਗਿਆ। ਪੰਡਾਲ ਦੇ ਸਾਹਮਣੇ ਇੱਕ ਵੱਡਾ ਬੈਨਰ ਲੱਗਿਆ ਹੈ, ਜਿਸ ਤੇ ਲਿਖਿਆ ਸੀ ਕਿ ਸਾਡੀ ਪਿੰਡ ਦੀ ਧੀ ਨੂੰ ਮੁਬਾਰਕ, ਪੰਜਾਬ ਬੋਰਡ 12ਵੀਂ ਮੈਟ੍ਰਿਕ ਦੇ ਵਿੱਚ ਸਾਰੇ ਜ਼ਿਲ੍ਹੇ 'ਚੋਂ ਪਹਿਲਾ ਸਥਾਨ। ਇਹ ਖੁਸ਼ੀ ਦਾ ਮੌਕਾ ਸੀ, ਜਿੱਥੇ ਕਿ ਪਟਿਆਲੇ ਜ਼ਿਲ੍ਹੇ ਦੇ ਇਹ ਪਿੰਡ ਦੀ ਇੱਕ ਗਰੀਬ ਕੁੜੀ ਸਿਮਰਨ ਨੇ ਪੰਜਾਬ ਬੋਰਡ ਦੀ 12ਵੀਂ ਜਮਾਤ ਦੀ ਪ੍ਰੀਖਿਆ ਵਿੱਚ ਹਾਲਾਂਕਿ ਨਾ ਸਿਰਫ ਆਪਣੇ ਸਕੂਲ ਸਗੋਂ ਪੂਰੇ ਜ਼ਿਲ੍ਹੇ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਸੀ, ਸਾਰੇ ਪਿੰਡ ਦਾ ਨਾਮ ਉੱਚਾ ਕੀਤਾ ਸੀ। ਪਿੰਡ ਦੇ ਸਰਕਾਰੀ ਸਕੂਲ ਦੀ ਇਹ ਧੀ, ਜਿਸ ਦੇ ਘਰ ਦੀਆਂ ਕੰਧਾਂ ਮਿੱਟੀ ਦੀਆਂ ਸਨ ਅਤੇ ਛੱਤਾਂ ਤੋਂ ਮੀਂਹ ਦਾ ਪਾਣੀ ਟਪਕਦਾ ਸੀ, ਅੱਜ ਸਾਰੇ ਪਿੰਡ ਦੀ ਸ਼ਾਨ ਬਣ ਚੁੱਕੀ ਹੈ। ਪਿੰਡ ਦੇ ਲੋਕ ਇੱਕ ਦੂਜੇ ਨੂੰ ਮੁਬਾਰਕਾਂ ਦੇ ਰਹੇ ਨੇ, ਉਹ ਗੱਲਾਂ ਕਰਦੇ ਨੇ ਕਿਵੇਂ ਸਿਮਰਨ ਦੀ ਮਾਂ ਸੁਰਿੰਦਰ ਕੌਰ ਨੇ ਇਕੱਲਿਆਂ ਹੀ ਆਪਣੀ ਧੀ ਨੂੰ ਪੜ੍ਹਾਇਆ। ਸੁਰਿੰਦਰ ਕੌਰ ਦੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਪਿੰਡ ਵਾਲੇ ਚੰਗੀ ਤਰ੍ਹਾਂ ਜਾਣਦੇ ਸਨ। ਉਸ ਦੇ ਘਰ ਦੀਆਂ ਟੁੱਟੀਆਂ ਕੰਧਾਂ, ਖਾਲੀ ਰਸੋਈ ਅਤੇ ਰਾਤ ਨੂੰ ਸਿਲਾਈ ਮਸ਼ੀਨ ਦੇ ਟਰ-ਟਰ ਦੀ ਆਵਾਜ਼, ਜਿਸ ਨਾਲ ਉਹ ਆਪਣੀ ਧੀ ਦੀਆਂ ਫੀਸਾਂ ਭਰਦੀ ਸੀ। ਪਰ ਅੱਜ ਉਸ ਦੀ ਮਿਹਨਤ ਰੰਗ ਲਿਆਈ। ਅਚਾਨਕ ਪਿੰਡ ਦੇ ਮੁੱਖ ਸੜਕ ਤੇ ਇੱਕ ਚਿੱਟੀ ਜਿਪਸੀ ਗੱਡੀ ਦੀ ਆਵਾਜ਼ ਨਾਲ ਸਾਰਿਆਂ ਦਾ ਧਿਆਨ ਉਸ ਵੱਲ ਗਿਆ। ਗੱਡੀ ਵਿੱਚੋਂ ਇੱਕ ਸਾਦੇ ਸੂਟ ਦੇ ਵਿੱਚ ਇੱਕ 50 ਸਾਲ ਦਾ ਆਦਮੀ ਉਤਰਿਆ। ਉਸ ਦੀ ਸਫੈਦ ਦਾੜ੍ਹੀ, ਚਸ਼ਮੇ ਦੇ ਪਿੱਛੇ ਚਮਕਦੀਆਂ ਅੱਖਾਂ ਅਤੇ ਗੰਭੀਰ ਚਿਹਰੇ ਦੇ ਨਾਲ ਉਹ ਸਾਰੇ ਪਿੰਡ ਵਿੱਚ ਜਾਣਾ ਜਾਂਦਾ ਸੀ। ਇਹ ਸੀ ਇੱਥੋਂ ਦੇ ਸਰਕਾਰੀ ਸਕੂਲ ਦਾ Principal ਸਰਦਾਰ ਜਸਵੰਤ ਸਿੰਘ। ਉਸ ਦੇ ਨਾਲ ਸਕੂਲ ਦੇ ਕੁਝ ਹੋਰ ਅਧਿਆਪਕ ਵੀ ਸਨ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਇੱਕ ਸਰਟੀਫਿਕੇਟ, ਇੱਕ ਟਰੋਫੀ ਅਤੇ ਇੱਕ ਚਮਕਦੀ ਲਾਲ ਸਕੂਟਰੀ। ਇਹ ਸਭ ਸਿਮਰਨ ਲਈ ਇਨਾਮ ਵਜੋਂ ਲਿਆਇਆ ਗਿਆ ਸੀ। ਪਿੰਡ ਵਾਲਿਆਂ ਨੇ Principal ਸਾਹਿਬ ਦਾ ਸ਼ਾਨਦਾਰ ਸਵਾਗਤ ਕੀਤਾ। ਔਰਤਾਂ ਨੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਅਤੇ ਬੱਚਿਆਂ ਨੇ ਉਹਨਾਂ ਦੇ ਆਲੇ ਦੁਆਲੇ ਇਕੱਠੇ ਹੋ ਕੇ ਤਾੜੀਆਂ ਮਾਰੀਆਂ। ਪਿੰਡ ਦੇ ਸਰਪੰਚ ਬਲਵਿੰਦਰ ਸਿੰਘ ਨੇ ਅੱਗੇ ਵਧ ਕੇ Principal ਦੇ ਗਲੇ ਲੱਗੇ ਅਤੇ ਕਿਹਾ, "Principal ਸਾਹਿਬ, ਤੁਸੀਂ ਸਾਡੇ ਪਿੰਡ ਦੀ ਆਨ ਬਾਨ ਸ਼ਾਨ ਵਧਾ ਦਿੱਤੀ ਹੈ। ਸਿਮਰਨ ਨੇ ਸਾਡੇ ਸਕੂਲ ਦਾ ਨਾਮ ਹੀ ਨਹੀਂ, ਸਾਡੇ ਪਿੰਡ ਦਾ ਨਾਮ ਵੀ ਰੌਸ਼ਨ ਕੀਤਾ ਆ। ਤੁਸੀਂ ਅੱਜ ਇੱਥੇ ਆਏ, ਸਾਡੇ ਬੱਚੀ ਲਈ ਇਹ ਤੋਹਫੇ ਲਿਆਏ, ਸਾਡੇ ਲਈ ਬੜੀ ਮਾਣ ਦੀ ਗੱਲ ਹੈ।" ਪਰ ਇਹ ਖੁਸ਼ੀ ਦਾ ਮਾਹੌਲ ਜ਼ਿਆਦਾ ਦੇਰ ਤੱਕ ਨਹੀਂ ਟਿਕਿਆ। ਜਦੋਂ Principal ਜਸਵੰਤ ਸਿੰਘ ਸਿਮਰਨ ਦੇ ਘਰ ਟੁੱਟੇ-ਫੁੱਟੇ ਦਰਵਾਜ਼ੇ ਵਿੱਚੋਂ ਅੰਦਰ ਵੜਿਆ, ਨਾ ਤਾਂ ਉਸ ਦੀ ਨਜ਼ਰ ਇੱਕ ਔਰਤ ਤੇ ਪਈ। ਉਹ ਔਰਤ ਇੱਕ ਪੁਰਾਣੀ ਸਿਲਾਈ ਮਸ਼ੀਨ ਦੇ ਕੋਲ ਬੈਠੀ ਸੀ। ਉਸ ਦੇ ਆਲੇ-ਦੁਆਲੇ ਕਈ ਪੰਜਾਬੀ ਸੂਟ ਪਏ ਸਨ, ਜਿਨ੍ਹਾਂ ਨੂੰ ਉਹ ਸਿਉਂ ਰਹੀ ਸੀ। ਉਸ ਦੇ ਚਿਹਰੇ ਤੇ ਥਕਾਵਟ ਸੀ, ਅੱਖਾਂ ਦੇ ਵਿੱਚ ਖੁਸ਼ੀ ਸੀ ਤੇ ਇੱਕ ਅਜੀਬ ਜਿਹੀ ਚਮਕ। ਉਸਦੇ ਆਪਣੇ ਸਾਹਮਣੇ 17 ਸਾਲ ਦੀ ਕੁੜੀ ਖੜ੍ਹੀ ਸੀ। ਸਿਮਰਨ ਦੀਆਂ ਅੱਖਾਂ ਵਿੱਚ ਆਪਣੀ ਸਫਲਤਾ ਦੀ ਖੁਸ਼ੀ ਸੀ। ਜਸਵੰਤ ਸਿੰਘ ਨੇ ਉਸ ਔਰਤ ਨੂੰ ਦੇਖਿਆ ਅਤੇ ਉਸ ਦੀਆਂ ਅੱਖਾਂ ਫੈਲ ਗਈਆਂ। ਉਸ ਔਰਤ ਨੇ ਵੀ ਜਸਵੰਤ ਸਿੰਘ ਵੱਲ ਦੇਖਿਆ, ਉਸ ਦੀਆਂ ਅੱਖਾਂ ਵਿੱਚ ਵੀ ਹੈਰਾਨੀ ਦੀ ਲਹਿਰ ਦੌੜ ਗਈ। ਜਸਵੰਤ ਸਿੰਘ ਦੇ ਪੈਰ ਥਰ-ਥਰ ਕੰਬਣ ਲੱਗੇ। ਉਸਨੇ ਸਿਮਰਨ ਵੱਲ ਦੇਖਿਆ ਅਤੇ ਫਿਰ ਉਸ ਔਰਤ ਵੱਲ ਅਤੇ ਅਚਾਨਕ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਸਿਮਰਨ ਨੇ ਕਿਹਾ, "ਇਹ ਮੇਰੀ ਮਾਂ ਹੈ, ਸੁਰਿੰਦਰ ਕੌਰ।" ਜਸਵੰਤ ਸਿੰਘ ਦਾ ਰੋਣਾ ਰੁਕ ਨਹੀਂ ਰਿਹਾ ਸੀ। ਸਕੂਲ ਦੇ ਅਧਿਆਪਕਾਂ ਅਤੇ ਪਿੰਡ ਵਾਲਿਆਂ ਨੇ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ। ਕੁਝ ਨੇ ਸੋਚਿਆ ਕਿ ਸ਼ਾਇਦ ਉਹ ਆਪਣੀ ਵਿਦਿਆਰਥੀ ਦੀ ਸਫਲਤਾ ਦੇ ਵਿੱਚ ਖੁਸ਼ੀ ਦੇ ਹੰਝੂ ਹਨ, ਪਰ ਸੱਚ ਕੁਝ ਹੋਰ ਹੀ ਸੀ। ਇਹ ਸੱਚ ਨੂੰ ਸਿਰਫ ਸਿਰਫ ਉਹਨਾਂ ਦੋਹਾਂ ਦੀ ਰੂਹ ਜਾਣਦੀ ਸੀ। ਸੁਰਿੰਦਰ ਕੌਰ ਅਤੇ ਜਸਵੰਤ ਸਿੰਘ ਦੇ ਵਿਚਕਾਰ ਕੀ ਸੰਬੰਧ ਸਨ, ਕਿਉਂ ਉਹ ਰੋ ਰਹੀ ਸੀ? ਇਸ ਨੂੰ ਜਾਣਨ ਦੇ ਲਈ ਸਾਨੂੰ ਥੋੜ੍ਹਾ ਜਿਹਾ ਪਿੱਛੇ ਜਾਣਾ ਪਵੇਗਾ। ਇਸ ਸਮੇਂ ਜਦੋਂ ਜਸਵੰਤ ਸਿੰਘ ਦੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਸੀ, ਪਰ ਇੱਕ ਤੂਫਾਨ ਨੇ ਉਸ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ। ਅੱਜ ਸਿਮਰਨ ਉਸੇ ਹੀ ਤੂਫਾਨ ਦਾ ਨਤੀਜਾ ਹੈ। ਆਖਰਕਾਰ ਅਜਿਹਾ ਕੀ ਹੋਇਆ ਕਿ ਜਸਵੰਤ ਸਿੰਘ ਦੀ ਜ਼ਿੰਦਗੀ ਦੇ ਵਿੱਚ, ਆਖਰਕਾਰ ਕੀ ਜਸਵੰਤ ਸਿੰਘ ਦਾ ਉਸ ਔਰਤ ਦੇ ਨਾਲ ਸੰਬੰਧ? ਦੋਸਤੋ, ਕਿਉਂ ਰੋਣ ਲੱਗ ਪਿਆ ਜਸਵੰਤ ਸਿੰਘ? ਉਸ ਦੇ ਜਾਣਨ ਦੇ ਲਈ ਬਣੇ ਰਹੋ video ਦੇ ਅੰਤ ਤੱਕ, ਤੁਹਾਨੂੰ ਕੱਲੀ ਕੱਲੀ ਗੱਲ ਤੋਂ ਜਾਣੂ ਕਰਵਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਦੇ ਨਾਲ ਹਰ ਇੱਕ ਨਵੀਂ ਤਾਜ਼ੀ video ਸਾਡੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਬੜੀ ਖਾਸ video. ਦਰਅਸਲ ਜਸਵੰਤ ਸਿੰਘ ਦੀ ਜ਼ਿੰਦਗੀ ਕਦੇ ਬਹੁਤ ਸਾਦੀ ਅਤੇ ਖੁਸ਼ਹਾਲ ਸੀ। ਉਹ ਪੰਜਾਬ ਦੇ ਇੱਕ ਨਿੱਕੇ ਜਿਹੇ ਪਿੰਡ ਬੇਰਪਿੰਡੀ ਦਾ ਰਹਿਣ ਵਾਲਾ ਸੀ। ਉਸਦੇ ਪਿਤਾ ਇੱਕ ਸਾਦੇ ਕਿਸਾਨ ਸਨ ਅਤੇ ਮਾਂ ਜਸਵੀਰ ਕੌਰ ਘਰ ਦੀ ਮਾਲਕਣ। ਜਸਵੰਤ ਸਿੰਘ ਨੇ ਬਹੁਤ ਮਿਹਨਤ ਨਾਲ ਪੜ੍ਹਾਈ ਕੀਤੀ ਅਤੇ ਇੱਕ ਸਰਕਾਰੀ ਸਕੂਲ ਦੇ ਵਿੱਚ ਅਧਿਆਪਕ ਬਣ ਗਿਆ ਸੀ। 20 ਸਾਲ ਪਹਿਲਾਂ ਜਦੋਂ ਉਹ 30 ਸਾਲ ਦਾ ਸੀ, ਉਸ ਦਾ ਵਿਆਹ ਇੱਕ ਔਰਤ ਦੇ ਨਾਲ ਹੋਇਆ। ਸੁਰਿੰਦਰ ਕੌਰ ਇੱਕ ਸਾਦੀ ਪਰ ਪੜ੍ਹੀ ਲਿਖੀ ਕੁੜੀ ਸੀ, ਜਿਸ ਨੇ ਆਪਣੀ ਜ਼ਿੰਦਗੀ ਜਸਵੰਤ ਸਿੰਘ ਦੇ ਨਾਲ ਸੁਪਨਿਆਂ ਦੇ ਵਿੱਚ ਬਿਤਾਉਣ ਦੀ ਸੋਚੀ। ਉਹਨਾਂ ਦੇ ਵਿਆਹ ਦੇ ਸ਼ੁਰੂਆਤੀ ਦਿਨ ਬਹੁਤ ਖੁਸ਼ਹਾਲ ਸਨ। ਜਸਵੰਤ ਸਿੰਘ ਸਕੂਲ ਜਾਂਦਾ, ਬੱਚਿਆਂ ਨੂੰ ਪੜ੍ਹਾਉਂਦਾ ਅਤੇ ਸ਼ਾਮ ਨੂੰ ਘਰ ਆ ਕੇ ਸੁਰਿੰਦਰ ਨਾਲ ਗੱਲਾਂ ਕਰਦਾ। ਸੁਰਿੰਦਰ ਘਰ ਦਾ ਸਾਰਾ ਕੰਮ ਸੰਭਾਲਦੀ ਅਤੇ ਰਾਜਵੀਰ ਕੌਰ ਨੂੰ ਵੀ ਖੁਸ਼ ਰੱਖਣ ਦੀ ਉਹ ਪੂਰੀ ਕੋਸ਼ਿਸ਼ ਕਰਦੀ। ਜਸਵੀਰ ਕੌਰ ਨੂੰ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕਰਦੀ। ਉਹ ਆਪਣੇ ਸਹੁਰੇ ਘਰ ਦੇ ਵਿੱਚ ਇੱਕ ਆਦਰਸ਼ ਵਹੁਟੀ ਸੀ। ਹਰ ਸਵੇਰੇ ਉੱਠ ਕੇ ਘਰ ਦੀ ਸਫਾਈ ਕਰਦੀ, ਸਾਰਿਆਂ ਲਈ ਗਰਮ-ਗਰਮ ਰੋਟੀਆਂ ਬਣਾਉਂਦੀ ਅਤੇ ਜਸਵੀਰ ਕੌਰ ਦੀਆਂ ਸਾਰੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਦੀ। ਜਸਵੰਤ ਅਤੇ ਸੁਰਿੰਦਰ ਦੋਵੇਂ ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਸਨ। ਉਹ ਅਕਸਰ ਸ਼ਾਮ ਨੂੰ ਆਪਣੇ ਘਰ ਦੇ ਛੋਟੇ ਜਿਹੇ ਵਿਹੜੇ ਵਿੱਚ ਬੈਠ ਕੇ ਚਾਹ ਪੀਂਦੇ ਅਤੇ ਆਪਣੇ ਭਵਿੱਖ ਦੀਆਂ ਗੱਲਾਂ ਕਰਦੇ। ਉਹਨਾਂ ਦਾ ਸੁਪਨਾ ਸੀ ਕਿ ਉਹਨਾਂ ਦਾ ਇੱਕ ਛੋਟਾ ਜਿਹਾ ਪਰਿਵਾਰ ਹੋਵੇ, ਇੱਕ ਬੱਚਾ ਜਾਂ ਬੱਚੀ ਜਿਸ ਨੂੰ ਉਹ ਬਹੁਤ ਪਿਆਰ ਕਰਨ ਅਤੇ ਪੜ੍ਹਾਉਣ। ਹਰ ਇਹ ਖੁਸ਼ੀ ਦੇ ਦਿਨ ਜ਼ਿਆਦਾ ਦੇਰ ਤੱਕ ਨਹੀਂ ਟਿਕੇ। ਜਸਵੀਰ ਕੌਰ, ਜਸਵੰਤ ਦੀ ਮਾਂ, ਇੱਕ ਰਵਾਇਤੀ ਸੋਚ ਵਾਲੀ ਔਰਤ ਸੀ, ਜਿਸ ਦੀ ਸੋਚ ਪੁਰਾਣੇ ਜ਼ਮਾਨੇ ਵੱਲ ਸੀ। ਉਹ ਚਾਹੁੰਦੀ ਸੀ ਉਸ ਦੇ ਘਰ ਦੇ ਵਿੱਚ ਜਲਦ ਤੋਂ ਜਲਦ ਇੱਕ ਪੋਤਰਾ ਆਵੇ ਜਿਸ ਦੀ ਕਿਲਕਾਰੀ ਬਹੁਤ ਜਲਦੀ ਗੂੰਜੇ। ਪਰ ਜਦੋਂ ਵਿਆਹ ਦਾ ਇੱਕ ਸਾਲ ਬੀਤ ਗਿਆ ਅਤੇ ਸੁਰਿੰਦਰ ਦੇ ਗਰਭ ਨਾਲ ਸੰਬੰਧਿਤ ਕੋਈ ਖੁਸ਼ਖਬਰੀ ਨਹੀਂ ਆਈ ਤਾਂ ਜਸਵੀਰ ਕੌਰ ਦਾ ਵਿਵਹਾਰ ਬਦਲਣ ਲੱਗਿਆ। ਉਹ ਸੁਰਿੰਦਰ ਨੂੰ ਵਾਰ-ਵਾਰ ਤਾਅਨੇ ਮਾਰਦੀ, ਕੀ ਗੱਲਾਂ ਕਰਦੀ ਹੈ ਸੁਰਿੰਦਰ, ਸਾਡੇ ਘਰ ਦੇ ਵਿੱਚ ਹਾਲੇ ਤੱਕ ਕੋਈ ਬੱਚਾ ਕਿਉਂ ਨਹੀਂ ਆਇਆ? ਕੀ ਤੂੰ ਕਦੇ ਮਾਂ ਬਣ ਵੀ ਸਕਦੀ ਹੈ ਜਾਂ ਨਹੀਂ? ਨਹੀਂ। ਜਸਵੀਰ ਕੌਰ ਦੀਆਂ ਇਹ ਗੱਲਾਂ ਸੁਰਿੰਦਰ ਦੇ ਦਿਲ ਨੂੰ ਚੀਰ ਕੇ ਰੱਖ ਦਿੰਦੀਆਂ। ਸੁਰਿੰਦਰ ਨੇ ਜਸਵੰਤ ਨੂੰ ਸਾਰੀਆਂ ਗੱਲਾਂ ਦੱਸੀਆਂ, ਪਰ ਜਸਵੰਤ ਨੇ ਉਸ ਨੂੰ ਤਸੱਲੀ ਦਿੱਤੀ, ਸੁਰਿੰਦਰ, ਇਹ ਸਭ ਰੱਬ ਦੀ ਮਰਜ਼ੀ ਹੈ, ਅਸੀਂ ਇੰਤਜ਼ਾਰ ਕਰਾਂਗੇ, ਮੇਰੀ ਮਾਂ ਨੂੰ ਥੋੜ੍ਹਾ ਸਮਾਂ ਦਿਓ, ਆਪੇ ਸਮਝ ਜਾਣਗੇ। ਪਰ ਜਸਵੀਰ ਕੌਰ ਨਾ ਸਮਝਦੀ, ਉਸਦੇ ਤਾਅਨੇ ਦਿਨੋਂ ਦਿਨ ਹੀ ਵਧਦੇ ਜਾ ਰਹੇ ਸਨ। ਉਹ ਸੁਰਿੰਦਰ ਨੂੰ ਹਰ ਛੋਟੀ ਗੱਲ ਤੇ ਗੁੱਸਾ ਕਰਦੀ, ਕਦੇ ਰੋਟੀ ਸੜ ਜਾਣ ਤੇ ਬੋਲਦੀ, ਘਰ ਦੀ ਸਫਾਈ ਨਾ ਹੋਣ ਤੇ ਬੋਲਦੀ ਅਤੇ ਉਹ ਪਿੰਡ ਦੀਆਂ ਔਰਤਾਂ ਨੂੰ ਵੀ ਸੁਰਿੰਦਰ ਬਾਰੇ ਗੱਲਾਂ ਕਰਦੀ ਕਿ ਮੇਰੇ ਪੁੱਤ ਨੂੰ ਇੱਕ ਅਜੀਬ ਜਿਹੀ ਔਰਤ ਮਿਲੀ ਹੈ ਜੋ ਕਿ ਨਾ ਤਾਂ ਇਹ ਮਾਂ ਬਣ ਸਕਦੀ ਹੈ ਤੇ ਨਾ ਹੀ ਇਹ ਸਾਨੂੰ ਕੋਈ ਖੁਸ਼ੀ ਦੇ ਸਕਦੀ ਹੈ। 2 ਸਾਲ ਬੀਤ ਗਏ ਨੇ। ਜਸਵੀਰ ਕੌਰ ਦਾ ਵਿਵਹਾਰ ਹੁਣ ਸਹਿਣ ਤੋਂ ਬਾਹਰ ਹੋ ਗਿਆ ਸੀ। ਉਸਨੇ ਜਸਵੰਤ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਤੂੰ ਇਸ ਔਰਤ ਨੂੰ ਛੱਡਦਾ ਤਾਂ ਮੈਂ ਆਪਣੀ ਜਾਨ ਦੇ ਦਿਆਂਗੀ, ਜੇ ਤੂੰ ਨਹੀਂ ਛੱਡੇਗਾ ਤਾਂ ਮੈਂ ਇਸ ਜਹਾਨੋਂ ਚਲੀ ਜਾਵਾਂਗੀ। ਮੈਂ ਆਪਣੇ ਵੰਸ਼ ਨੂੰ ਅੱਗੇ ਵਧਾਉਣਾ ਚਾਹੁੰਦੀ ਹਾਂ। ਸੁਰਿੰਦਰ ਨਾਲ ਤੇਰਾ ਕੋਈ ਵੀ ਭਵਿੱਖ ਨਹੀਂ ਹੈ। ਜਸਵੰਤ ਨੇ ਆਪਣੀ ਮਾਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜਸਵੀਰ ਕੌਰ ਦੀ ਜਿੱਦ ਅੱਗੇ ਉਹ ਹਾਰ ਮੰਨ ਹੀ ਗਿਆ ਸੀ। ਉਸ ਦੇ ਦਿਲ ਵਿੱਚ ਸੁਰਿੰਦਰ ਲਈ ਬਹੁਤ ਪਿਆਰ ਸੀ, ਪਰ ਉਸ ਦੀ ਮਾਂ ਦੇ ਦਬਾਅ ਨੇ ਉਸ ਨੂੰ ਤੋੜ ਕੇ ਰੱਖ ਦਿੱਤਾ ਸੀ। ਇੱਕ ਦਿਨ ਜਸਵੀਰ ਕੌਰ ਨੇ ਸੁਰਿੰਦਰ ਨੂੰ ਘਰੋਂ ਕੱਢ ਦਿੱਤਾ। ਜੇ ਤੂੰ ਮੇਰੇ ਘਰ ਦਾ ਵੰਸ਼ ਹੈ ਅੱਗੇ ਨਹੀਂ ਵਧਾ ਸਕਦੀ ਨਾ ਤਾਂ ਇੱਥੇ ਰਹਿਣ ਦਾ ਤੇਰਾ ਕੋਈ ਹੱਕ ਨਹੀਂ ਹੈ, ਜਾ ਆਪਣੇ ਮਾਪਿਆਂ ਦੇ ਘਰ ਵਾਪਸ ਚਲੀ ਜਾ, ਇੱਥੋਂ ਤੂੰ ਆਈ ਸੀ। ਸੁਰਿੰਦਰ ਦੀਆਂ ਅੱਖਾਂ ਵਿੱਚ ਹੰਝੂ ਸਨ। ਉਸ ਨੇ ਜਸਵੰਤ ਸਿੰਘ ਵੱਲ ਦੇਖਿਆ। ਜਸਵੰਤ ਦੀਆਂ ਅੱਖਾਂ ਵਿੱਚ ਬੇਵਸੀ ਸੀ। ਉਸਨੇ ਸੁਰਿੰਦਰ ਦਾ ਹੱਥ ਫੜਿਆ ਅਤੇ ਕਿਹਾ, ਮੈਂ ਮਜਬੂਰ ਹਾਂ ਸੁਰਿੰਦਰ, ਮੇਰੀ ਮਾਂ ਨੂੰ ਇੱਕ ਪੋਤਰਾ ਚਾਹੀਦਾ ਹੈ, ਮੈਂ ਤੇਰੇ ਨਾਲ ਨਹੀਂ ਰਹਿ ਸਕਦਾ। ਸੁਰਿੰਦਰ ਨੇ ਆਪਣੇ ਸਮਾਨ ਦੀ ਇੱਕ ਛੋਟੀ ਜਿਹੀ ਪੰਡ ਬਣਾਈ ਅਤੇ ਆਪਣੇ ਮਾਪਿਆਂ ਦੇ ਘਰ, ਜੋ ਨੇੜਲੇ ਪਿੰਡ ਵਿੱਚ ਹੀ ਰਹਿੰਦੇ ਸਨ, ਉੱਥੇ ਚਲੀ ਗਈ। ਪਰ ਉਸਦੇ ਭਰਾਵਾਂ ਨੇ ਉਸ ਨੂੰ ਜ਼ਿਆਦਾ ਦਿਨ ਉੱਥੇ ਵੀ ਨਹੀਂ ਰਹਿਣ ਦਿੱਤਾ, ਜਿੱਥੇ ਕਿ ਬੂਥਗੜ੍ਹ ਦੇ ਵਿੱਚ ਜੋ ਉਸਦਾ ਪੇਕਾ ਪਰਿਵਾਰ ਸੀ, ਉੱਥੇ ਉਹ ਜ਼ਿਆਦਾ ਦੇਰ ਨਹੀਂ ਰਹੀ। ਉਹਨਾਂ ਨੇ ਕਿਹਾ ਕਿ ਸਾਡੇ ਘਰ ਦੀ ਇੱਜ਼ਤ ਦਾ ਸਵਾਲ ਹੈ, ਇੱਕ ਤਲਾਕਸ਼ੁਦਾ ਔਰਤ ਉਹ ਇੱਥੇ ਕਿਵੇਂ ਰਹਿ ਸਕਦੀ ਹੈ? ਸੁਰਿੰਦਰ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸ ਨੂੰ ਹਿੰਮਤ ਨਹੀਂ ਸੀ ਹਾਰਨੀ ਆਈ। ਇਸ ਦੌਰਾਨ ਸੁਰਿੰਦਰ ਨੂੰ ਇੱਕ ਵੱਡੀ ਖੁਸ਼ਖਬਰੀ ਮਿਲੀ। ਉਹ ਗਰਭਵਤੀ ਸੀ। ਉਹ ਗੱਲ ਉਸ ਨੂੰ ਉਸ ਸਮੇਂ ਪਤਾ ਲੱਗੀ ਜਦੋਂ ਉਹ ਉਸ ਨੂੰ ਘਰੋਂ ਕੱਢ ਗਿਆ ਸੀ। ਉਸਨੇ ਸੋਚਿਆ ਕਿ ਜੇ ਮੈਂ ਇਹ ਗੱਲ ਜਸਵੰਤ ਨੂੰ ਦੱਸੀ ਤਾਂ ਸ਼ਾਇਦ ਮੈਨੂੰ ਵਾਪਸ ਬੁਲਾ ਲਵੇ, ਪਰ ਜਦੋਂ ਉਸਨੇ ਜਸਵੰਤ ਨੂੰ ਇਹ ਖਬਰ ਦੇਣ ਦੀ ਕੋਸ਼ਿਸ਼ ਕੀਤੀ, ਨਾ ਤਾਂ ਜਸਵੀਰ ਕੌਰ ਨੇ ਉਸ ਨੂੰ ਘਰ ਦੇ ਅੰਦਰ ਤੱਕ ਵੜਨ ਦਿੱਤਾ ਅਤੇ ਤੇਰੀ ਜ਼ਿੰਦਗੀ ਸਾਡੇ ਨਾਲ ਖਤਮ ਹੋ ਗਈ ਹੈ। ਜੋ ਵੀ ਗੱਲ ਤੂੰ ਦੱਸਣ ਆਈ ਹੈ, ਆਪਣੇ ਢਿੱਡ ਦੇ ਵਿੱਚ ਲੈ ਕੇ ਮਰ ਜਾ, ਇੱਥੋਂ ਜਾ, ਭੱਜ ਜਾ। ਸੁਰਿੰਦਰ ਨੇ ਆਪਣੇ ਅੰਦਰ ਦੀ ਹਿੰਮਤ ਨੂੰ ਇਕੱਠਾ ਕੀਤਾ, ਫੈਸਲਾ ਕੀਤਾ ਕਿ ਉਹ ਆਪਣੇ ਬੱਚੇ ਨੂੰ ਇਕੱਲਿਆਂ ਹੀ ਪਾਲੇਗੀ। ਸੁਰਿੰਦਰ ਨੇ ਖੇੜੀਵਾਲ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਘਰ ਕਿਰਾਏ ਤੇ ਲੈ ਲਿਆ ਸੀ ਅਤੇ ਉਹ ਘਰ ਦੇ ਵਿੱਚ ਟੁੱਟੀ-ਫੁੱਟੀ ਮਿੱਟੀ ਦੀ ਇਮਾਰਤ ਸੀ, ਜਿਸ ਦੀ ਛੱਤ ਤੋਂ ਮੀਂਹ ਦਾ ਪਾਣੀ ਟਪਕਦਾ ਸੀ। ਉਸਨੇ ਪਿੰਡ ਦੇ ਇੱਕ ਸ਼ਾਹੂਕਾਰ ਬਲਦੇਵ ਸਿੰਘ ਤੋਂ ਕੁਝ ਪੈਸੇ ਉਧਾਰ ਲਏ ਅਤੇ ਇੱਕ ਪੁਰਾਣੀ ਸਿਲਾਈ ਮਸ਼ੀਨ ਖਰੀਦ ਲਈ। ਉਸਨੇ ਆਪਣੇ ਘਰ ਦੇ ਵਿੱਚ ਇੱਕ ਛੋਟੀ ਜਿਹੀ ਬੁਟੀਕ ਸ਼ੁਰੂ ਕੀਤੀ, ਜਿਸ ਦੇ ਵਿੱਚ ਉਹ ਪੰਜਾਬੀ ਸੂਟ ਸਿਉਂਦੀ ਅਤੇ ਪਿੰਡ ਦੀਆਂ ਔਰਤਾਂ ਨੂੰ ਵੇਚਦੀ। ਕੁਝ ਮਹੀਨੇ ਬਾਅਦ ਸੁਰਿੰਦਰ ਨੇ ਇੱਕ ਖੂਬਸੂਰਤ ਧੀ ਨੂੰ ਜਨਮ ਦਿੱਤਾ। ਸਿਮਰਨ ਪਿੰਡ ਦੀਆਂ ਕੁਝ ਔਰਤਾਂ ਤੇ ਸੁਰਿੰਦਰ ਦੀ ਮਦਦ ਕਰਦੀ ਅਤੇ ਜ਼ਿਆਦਾਤਰ ਲੋਕ ਉਸ ਨੂੰ ਇੱਕ ਤਲਾਕਸ਼ੁਦਾ ਔਰਤ ਵਜੋਂ ਤਾਂ ਨਹੀਂ ਸੀ ਮਾਰਦੇ। ਹਾਲਾਂਕਿ ਸੁਰਿੰਦਰ ਨੇ ਆਪਣੀ ਧੀ ਨੂੰ ਬੜੇ ਪਿਆਰ ਨਾਲ ਪਾਲਿਆ। ਉਹ ਸਾਰਾ ਦਿਨ ਅਤੇ ਅੱਧੀ ਰਾਤ ਸਿਲਾਈ ਮਸ਼ੀਨ ਦੇ ਕੋਲ ਬੈਠ ਕੇ ਪੰਜਾਬੀ ਸੂਟ ਸਿਉਂਦੀ। ਉਸ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ, ਪਰ ਦਿਲ ਦੇ ਵਿੱਚ ਵੱਡਾ ਸੁਪਨਾ ਕਿ ਉਸ ਨੂੰ ਉਸ ਦੀ ਧੀ ਇੱਕ ਦਿਨ ਵੱਡੀ ਅਧਿਕਾਰੀ ਬਣੇ ਅਤੇ ਉਸ ਦੀ ਮਿਹਨਤ ਸਫਲ ਹੋਵੇ। ਜਦੋਂ ਸਿਮਰਨ 5 ਸਾਲ ਦੀ ਹੋਈ ਨਾ ਤਾਂ ਸੁਰਿੰਦਰ ਨੇ ਉਸ ਨੂੰ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਦਾਖਲਾ ਕਰਵਾ ਦਿੱਤਾ। ਸੁਰਿੰਦਰ ਕੌਰ ਸਕੂਲ ਜਾਣ ਦਾ ਸਮਾਂ ਨਹੀਂ ਸੀ, ਇਸ ਲਈ ਪਿੰਡ ਦੀ ਇੱਕ ਹੋਰ ਔਰਤ ਗੁਰਮੀਤ ਕੌਰ, ਜਿਸ ਦੇ ਬੱਚੇ ਵੀ ਉਸੇ ਸਕੂਲ ਦੇ ਵਿੱਚ ਪੜ੍ਹਦੇ ਸਨ, ਸਿਮਰਨ ਦੀਆਂ ਸਕੂਲੀ ਜ਼ਰੂਰਤਾਂ ਨੂੰ ਪੂਰਾ ਕਰਦੀ। ਸੁਰਿੰਦਰ ਨੇ ਸਕੂਲ ਦਾ ਗੇਟ ਤੱਕ ਨਹੀਂ ਦੇਖਿਆ ਸੀ, ਪਰ ਉਸਨੇ ਆਪਣੀ ਧੀ ਨੂੰ ਪੜ੍ਹਾਉਣ ਦੇ ਵਿੱਚ ਕੋਈ ਕਸਰ ਨਹੀਂ ਸੀ ਛੱਡੀ। ਉਹ ਰਾਤ-ਰਾਤ ਨੂੰ ਜਦੋਂ ਵੀ ਸਮਾਂ ਮਿਲਦਾ, ਸਿਮਰਨ ਨੂੰ ਆਪਣੇ ਕੋਲ ਬਿਠਾ ਕੇ ਉਸ ਨੂੰ ਪੜ੍ਹਾਉਂਦੀ ਅਤੇ ਪਿੰਡ ਦੇ ਹੋਰ ਬੱਚਿਆਂ ਨੂੰ ਵੀ ਟਿਊਸ਼ਨ ਦਿੰਦੀ। ਸਿਮਰਨ ਬਹੁਤ ਹੁਸ਼ਿਆਰ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜਿਵੇਂ ਉਹ ਜਾਣਦੀ ਹੋਵੇ ਕਿ ਉਸ ਦੀ ਮਾਂ ਦੀਆਂ ਉਮੀਦਾਂ ਨੂੰ ਪੂਰਾ ਕਰਨ ਲਈ ਸਿਰਫ ਉਹੀ ਜ਼ਿੰਮੇਵਾਰ ਹੈ। ਇਸ ਦੌਰਾਨ ਜਸਵੰਤ ਸਿੰਘ ਦੀ ਜ਼ਿੰਦਗੀ ਵੀ ਅੱਗੇ ਵਧ ਰਹੀ ਸੀ। ਉਸਨੇ ਸੁਰਿੰਦਰ ਨੂੰ ਤਲਾਕ ਦੇਣ ਤੋਂ ਬਾਅਦ ਕਦੇ ਦੂਜਾ ਵਿਆਹ ਨਹੀਂ ਕੀਤਾ। ਉਸ ਦੀ ਮਾਂ ਜਸਵੀਰ ਕੌਰ ਨੇ ਉਸ ਨੂੰ ਦੂਜਾ ਵਿਆਹ ਕਰਨ ਦੇ ਲਈ ਬਹੁਤ ਉਕਸਾਇਆ। ਹਾਲਾਂਕਿ ਉਸ ਦੀ ਮਾਂ ਜਸਵੀਰ ਕੌਰ ਨੇ ਉਸ ਨੂੰ ਦੂਜਾ ਵਿਆਹ ਕਰਨ ਲਈ ਬਹੁਤ ਜ਼ੋਰ ਪਾਇਆ ਸੀ, ਪਰ ਜਸਵੰਤ ਦੇ ਦਿਲ ਵਿੱਚ ਸੁਰਿੰਦਰ ਦੀ ਯਾਦ ਨੇ ਉਸ ਨੂੰ ਕਦੇ ਅੱਗੇ ਨਹੀਂ ਵਧਣ ਦਿੱਤਾ। ਉਹ ਆਪਣੇ ਸਕੂਲ ਦੇ ਵਿੱਚ ਉਹ ਕੰਮ ਦੇ ਵਿੱਚ ਇੰਨਾ ਰੁੱਝ ਜਾਂਦਾ ਸੀ। ਉਸ ਦੀ ਇਮਾਨਦਾਰੀ ਅਤੇ ਮਿਹਨਤ ਨੇ ਉਸ ਨੂੰ ਜਿੱਥੇ ਕਿ ਪਟਿਆਲਾ ਜ਼ਿਲ੍ਹੇ ਦੇ ਉਸ ਸਰਕਾਰੀ ਸਕੂਲ ਦੇ ਵਿੱਚ ਨਿਯੁਕਤ ਕੀਤਾ ਗਿਆ, ਉਹ ਸਕੂਲ ਜਿੱਥੇ ਸਿਮਰਨ ਪੜ੍ਹਦੀ ਸੀ। ਜਸਵੰਤ ਨੇ ਸਿਮਰਨ ਨੂੰ ਕਈ ਵਾਰ ਸਕੂਲ ਦੇ ਵਿੱਚ ਦੇਖਿਆ। ਸਿਮਰਨ ਦੀਆਂ ਅੱਖਾਂ ਵਿੱਚ ਉਸ ਦਾ ਸਾਦਾ ਵਿਵਹਾਰ ਅਤੇ ਪੜ੍ਹਾਈ ਦੇ ਵਿੱਚ ਉਸ ਦੀ ਲਗਨ ਨੇ ਜਸਵੰਤ ਦਾ ਧਿਆਨ ਖਿੱਚ ਲਿਆ ਸੀ। ਉਸ ਨੂੰ ਸਿਮਰਨ ਨੂੰ ਦੇਖ ਕੇ ਅਕਸਰ ਇੱਕ ਅਜੀਬ ਜਿਹੀ ਬੇਚੈਨੀ ਮਹਿਸੂਸ ਹੁੰਦੀ। ਉਸਨੇ ਕਈ ਵਾਰ ਸਿਮਰਨ ਦੀ ਮਾਂ ਦਾ ਨਾਂ ਪੁੱਛਿਆ, ਸੁਰਿੰਦਰ ਕੌਰ, ਪਰ ਉਸਨੇ ਸੋਚਿਆ ਪੰਜਾਬ ਦੇ ਵਿੱਚ ਇਹ ਨਾਮ ਆਮ ਹੈ, ਇਹ ਮੇਰੀ ਸੁਰਿੰਦਰ ਨਹੀਂ ਹੋ ਸਕਦੀ। ਉਸਨੇ ਆਪਣੀ ਮਿਹਨਤ, ਇਸ ਬੇਚੈਨੀ ਨੂੰ ਦਿਲ ਦੇ ਵਿੱਚ ਹੀ ਦਬਾ ਲਿਆ ਅਤੇ ਆਪਣੇ ਕੰਮ ਦੇ ਵਿੱਚ ਰੁੱਝਿਆ ਰਿਹਾ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਕਈ ਸਾਲ ਬੀਤ ਗਏ। ਪੰਜਾਬ ਬੋਰਡ ਦੇ 12ਵੀਂ ਜਮਾਤ ਦੇ ਨਤੀਜੇ ਐਲਾਨੇ ਗਏ। ਸਿਮਰਨ ਨੇ ਨਾ ਸਿਰਫ ਜ਼ਿਲ੍ਹੇ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ, ਨਾ ਸਗੋਂ ਸੂਬੇ ਦੇ ਵਿੱਚ ਮੈਰਿਟ ਸੂਚੀ ਵਿੱਚ ਆਪਣਾ ਨਾਮ ਲਿਖਾ ਦਿੱਤਾ। ਜਦੋਂ ਇਹ ਖਬਰ ਪਿੰਡ ਦੇ ਵਿੱਚ ਪਹੁੰਚੀ ਤਾਂ ਸਾਰਾ ਪਿੰਡ ਖੁਸ਼ੀ ਦੇ ਵਿੱਚ ਝੂਮ ਉੱਠਿਆ। ਪਿੰਡ ਦੇ ਸਰਪੰਚ ਨੇ ਫੈਸਲਾ ਕੀਤਾ ਕਿ ਇਸ ਮੌਕੇ ਨੂੰ ਜਸ਼ਨ ਦੇ ਵਿੱਚ ਮਨਾਇਆ ਜਾਵੇ। ਪਿੰਡ ਦੇ ਚੌਂਕ ਦੇ ਵਿੱਚ ਇੱਕ ਛੋਟਾ ਜਿਹਾ ਸਮਾਗਮ ਰਚਿਆ ਗਿਆ। ਔਰਤਾਂ ਨੇ ਗੇਂਦੇ ਦੇ ਫੁੱਲਾਂ ਦੀਆਂ ਮਾਲਾਵਾਂ ਬਣਾਈਆਂ ਅਤੇ ਨੌਜਵਾਨਾਂ ਨੇ ਇੱਕ ਵੱਡਾ ਬੈਨਰ ਲਗਾਇਆ। ਸਿਮਰਤ ਦੇ ਘਰ ਦੇ ਬਾਹਰ ਇੱਕ ਛੋਟੀ ਜਿਹੀ ਰੌਣਕ ਸੀ। ਪਿੰਡ ਦੀਆਂ ਔਰਤਾਂ ਵਾਰ-ਵਾਰ ਆ ਕੇ ਉਹਨਾਂ ਨੂੰ ਮੁਬਾਰਕਬਾਦ ਦੇ ਰਹੀਆਂ ਸਨ, ਪਰ ਜਿਹੜੇ ਗਵਾਂਢੀਆਂ ਨੇ ਕਦੇ ਸੁਰਿੰਦਰ ਦੀ ਮਦਦ ਵੀ ਨਹੀਂ ਸੀ ਕੀਤੀ, ਉਹ ਅੱਜ ਲੱਡੂ ਵੰਡ ਰਹੀਆਂ ਸਨ। ਸੁਰਿੰਦਰ ਦੇ ਚਿਹਰੇ ਤੇ ਇੱਕ ਸ਼ਾਂਤ ਮੁਸਕਰਾਹਟ ਸੀ। ਉਸਨੇ ਆਪਣੀ ਧੀ ਨੂੰ ਗਲੇ ਲਗਾਇਆ ਤੇ ਕਿਹਾ, "ਮੇਰੀ ਸਿਮਰਨ, ਤੂੰ ਮੇਰੀ ਮਿਹਨਤ ਨੂੰ ਸਫਲ ਕਰ ਦਿੱਤਾ ਹੈ।" ਜਸਵੰਤ ਸਿੰਘ ਨੂੰ ਵੀ ਜਦੋਂ ਇਹ ਖਬਰ ਮਿਲੀ ਤਾਂ ਉਹ ਵੀ ਹੈਰਾਨ ਰਹਿ ਗਿਆ। ਉਸ ਨੂੰ ਪਤਾ ਤਾਂ ਸੀ ਕਿ ਸਿਮਰਨ ਇੱਕ ਹੁਸ਼ਿਆਰ ਵਿਦਿਆਰਥਣ ਹੈ, ਪਰ ਸੂਬੇ ਦੇ ਵਿੱਚ ਆਪਣੀ ਮੈਰਿਟ ਲਿਆਵੇਗੀ, ਇਹ ਇੱਕ ਵੱਡੀ ਗੱਲ ਸੀ। ਉਸਨੇ ਸਕੂਲ ਦੇ ਸਟਾਫ ਨਾਲ ਮੀਟਿੰਗ ਕੀਤੀ ਅਤੇ ਫੈਸਲਾ ਕੀਤਾ ਕਿ ਉਹ ਸਿਮਰਨ ਨੂੰ ਸਨਮਾਨਿਤ ਕਰਨ ਲਈ ਉਸਦੇ ਘਰ ਜਾਵੇਗਾ। ਸਕੂਲ ਨੇ ਸਿਮਰਨ ਲਈ ਇੱਕ ਸਰਟੀਫਿਕੇਟ, ਇੱਕ ਵੱਡੀ ਟਰਾਫੀ ਅਤੇ ਇੱਕ ਸਕੂਟੀ ਦਾ ਇਨਾਮ ਰੱਖਿਆ। ਜਸਵੰਤ ਸਿੰਘ ਆਪਣੀ ਚਿੱਟੀ ਜਿਪਸੀ ਗੱਡੀ ਦੇ ਵਿੱਚ ਸਕੂਲ ਦੇ ਸਟਾਫ ਨਾਲ ਜਿੱਥੇ ਕਿ ਪਟਿਆਲਾ ਜ਼ਿਲ੍ਹੇ ਦੇ ਉਸ ਪਿੰਡ ਦੇ ਵਿੱਚ ਪਹੁੰਚਿਆ। ਪਿੰਡ ਦੇ ਲੋਕਾਂ ਨੇ ਉਸ ਦਾ ਸ਼ਾਨਦਾਰ ਸਵਾਗਤ ਕੀਤਾ। ਹਾਲਾਂਕਿ ਸਰਪੰਚ ਨੇ ਉਸ ਨੂੰ ਗਲੇ ਵੀ ਲਗਾਇਆ, ਔਰਤਾਂ ਨੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ। ਜਸਵੰਤ ਸਿੰਘ ਦੇ ਚਿਹਰੇ ਤੇ ਖੁਸ਼ੀ ਸੀ, ਪਰ ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਵੀ ਸੀ। ਉਸ ਨੂੰ ਪਤਾ ਹੀ ਨਹੀਂ ਸੀ ਕਿ ਅੱਗੇ ਕੀ ਹੋਣ ਵਾਲਾ ਸੀ। ਉਹ ਉਸ ਦੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਦੇਵੇਗਾ। ਜਸਵੰਤ ਸਿੰਘ ਸਿਮਰਨ ਦੇ ਘਰ ਦੇ ਟੁੱਟੇ-ਫੁੱਟੇ ਦਰਵਾਜ਼ੇ ਵਿੱਚੋਂ ਅੰਦਰ ਵੜਿਆ। ਘਰ ਦਾ ਦ੍ਰਿਸ਼ ਉਸ ਦੀਆਂ ਅੱਖਾਂ ਸਾਹਮਣੇ ਆਇਆ। ਇੱਕ ਛੋਟਾ ਜਿਹਾ ਕਮਰਾ, ਜਿਸ ਦੀਆਂ ਮਿੱਟੀ ਦੀਆਂ ਕੰਧਾਂ ਤੇ ਥਾਂ-ਥਾਂ ਤੇ ਉਹ ਗੰਧ ਖੁਰ ਰਹੀ ਸੀ। ਇੱਕ ਪਾਸੇ ਟੁੱਟੀ ਜਿਹੀ ਖਿੜਕੀ ਸੀ, ਜਿਸ ਤੇ ਸ਼ੀਸ਼ਿਆਂ ਦੀ ਥਾਂ ਪਲਾਸਟਿਕ ਦੀ ਚਾਦਰ ਲੱਗੀ ਸੀ। ਕਮਰੇ ਦੇ ਵਿੱਚ ਕੋਨੇ ਦੇ ਵਿੱਚ ਪੁਰਾਣੀ ਸਿਲਾਈ ਮਸ਼ੀਨ ਲੱਗੀ ਸੀ, ਜਿਸ ਦੇ ਆਲੇ-ਦੁਆਲੇ ਰੰਗ-ਬਿਰੰਗੇ ਪੰਜਾਬੀ ਸੂਟ, ਕੱਪੜੇ ਜਿਹੜੇ ਸੀ ਬਿਖਰੇ ਪਏ ਸੀ। ਮਸ਼ੀਨ ਦੇ ਕੋਲ ਇੱਕ ਔਰਤ ਬੈਠੀ ਸੀ। ਉਸ ਦੇ ਚਿਹਰੇ ਤੇ ਥਕਾਵਟ ਦੀਆਂ ਡੂੰਘੀਆਂ ਲਕੀਰਾਂ ਸਨ। ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜਿਵੇਂ ਉਸਨੇ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਜਿੱਤ ਦੇਖ ਲਈ ਹੋਵੇ। ਉਸ ਔਰਤ ਦੇ ਸਾਹਮਣੇ ਉਸ ਦੀ ਆਪਣੀ 17 ਸਾਲ ਦੀ ਕੁੜੀ ਖੜ੍ਹੀ ਸੀ, ਸਿਮਰਨ ਨੇ। ਉਸਨੇ ਇੱਕ ਸਾਦੀ ਜਿਹੀ ਸਲਵਾਰ ਕਮੀਜ਼ ਪਾਈ ਸੀ, ਜਿਸ ਦੇ ਰੰਗ ਫਿੱਕੇ ਪੈ ਗਏ ਸਨ। ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੀ ਇੱਕ ਚਮਕ ਸੀ, ਚਿਹਰੇ ਤੇ ਇੱਕ ਸ਼ਰਮੀਲੀ ਮੁਸਕਰਾਹਟ। ਜਸਵੰਤ ਨੇ ਸਿਮਰਨ ਨੂੰ ਦੇਖਿਆ, ਉਸ ਦੇ ਚਿਹਰੇ ਤੇ ਇੱਕ ਪਿਆਰ ਭਰੀ ਮੁਸਕਰਾਹਟ ਆ ਗਈ। ਉਸਨੇ ਸਿਮਰਨ ਨੂੰ ਕਿਹਾ, "ਸਿਮਰਨ, ਤੂੰ ਸਾਡੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ। ਅੱਜ ਅਸੀਂ ਤੇਰੇ ਲਈ ਇੱਕ ਛੋਟਾ ਜਿਹਾ ਇਨਾਮ ਲੈ ਕੇ ਆਏ ਹਾਂ।" ਸਿਮਰਨ ਨੇ ਸਤਿਕਾਰ ਨਾਲ ਸੀਸ ਝੁਕਾਇਆ ਅਤੇ ਕਿਹਾ, "ਧੰਨਵਾਦ ਸਰ, ਇਹ ਸਭ ਮੇਰੀ ਮਾਂ ਦੀ ਮਿਹਰ ਦਾ ਨਤੀਜਾ ਹੈ।" ਜਸਵੰਤ ਸਿੰਘ ਨੇ ਉਸ ਔਰਤ ਵੱਲ ਦੇਖਿਆ ਜੋ ਜੋ ਕਿ ਸਿਲਾਈ ਮਸ਼ੀਨ ਦੇ ਕੋਲ ਬੈਠੀ ਸੀ, ਜਿਵੇਂ ਹੀ ਦੇਖਿਆ ਨਾ ਤਾਂ ਉਸ ਦੀਆਂ ਅੱਖਾਂ ਉਸ ਔਰਤ ਦੇ ਚਿਹਰੇ ਤੇ ਟਿਕ ਗਈਆਂ। ਉਸ ਔਰਤ ਨੇ ਵੀ ਜਸਵੰਤ ਵੱਲ ਦੇਖਿਆ ਤੇ ਉਸ ਦੀਆਂ ਅੱਖਾਂ ਵਿੱਚ ਵੀ ਇੱਕ ਅਜੀਬ ਜਿਹੀ ਹੈਰਾਨੀ ਦੀ ਲਹਿਰ ਦੌੜ ਪਈ। ਜਸਵੰਤ ਦੇ ਪੈਰ ਥਰ-ਥਰ ਕੰਬਣ ਲੱਗੇ, ਉਸ ਦੀਆਂ ਅੱਖਾਂ ਫੈਲ ਗਈਆਂ ਅਤੇ ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਸ ਨੇ ਇੱਕ ਡੂੰਘਾ ਸਾਹ ਲਿਆ, ਕੰਬਦੀ ਆਵਾਜ਼ ਵਿੱਚ ਕਿਹਾ, "ਸੁਰਿੰਦਰ।" ਉਸ ਔਰਤ ਨੇ ਵੀ ਜਸਵੰਤ ਨੂੰ ਪਹਿਚਾਣ ਲਿਆ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਸਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਚੁੱਪ ਰਹੀ। ਸਿਮਰਨ ਨੇ ਜਸਵੰਤ ਦੀ ਬੇਚੈਨੀ ਨੂੰ ਦੇਖਿਆ ਅਤੇ ਕਿਹਾ, "ਸਰ, ਇਹ ਮੇਰੀ ਮਾਂ ਹੈ ਤੇ ਸੁਰਿੰਦਰ ਕੌਰ। ਇਹਨਾਂ ਨੇ ਵੀ ਮੈਨੂੰ ਪੜ੍ਹਾਇਆ ਹੈ। ਮੇਰੀ ਸਾਰੀ ਜ਼ਿੰਦਗੀ ਇਹਨਾਂ ਨੇ ਇਕੱਲਿਆਂ ਮੇਰੇ ਲਈ ਮਿਹਨਤ ਕੀਤੀ ਹੈ।" ਜਸਵੰਤ ਦੀਆਂ ਅੱਖਾਂ ਵਿੱਚ ਹੰਝੂ ਹੋਰ ਵਹਿਣ ਲੱਗੇ, ਭੁੱਬਾਂ ਮਾਰ ਕੇ ਰੋਣ ਲੱਗਿਆ ਤੇ ਹਾਲਾਂਕਿ ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਦਰਦ ਸੀ, ਜਿਵੇਂ ਉਸ ਨੂੰ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਦਾ ਅਹਿਸਾਸ ਹੋ ਗਿਆ ਹੋਵੇ। ਸਕੂਲ ਦੇ ਅਧਿਆਪਕ ਅਤੇ ਪਿੰਡ ਵਾਲੇ ਜੋ ਉਸ ਦੇ ਨਾਲ ਆਏ ਸਨ, ਉਹ ਸਾਰੇ ਹੀ ਹੈਰਾਨ ਰਹਿ ਗਏ। ਉਹਨਾਂ ਨੇ ਜਸਵੰਤ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ। ਇੱਕ ਅਧਿਆਪਕ ਨੇ ਕਿਹਾ, "ਸਰ, ਤੁਸੀਂ ਕੀ ਕੀਤਾ ਹੈ? ਤੁਸੀਂ ਇੰਨੇ ਭਾਵੁਕ ਕਿਉਂ ਹੋ ਗਏ ਹੋ?" ਪਿੰਡ ਵਾਲਿਆਂ ਨੇ ਸੋਚਿਆ ਕਿ ਸ਼ਾਇਦ ਜਸਵੰਤ ਆਪਣੀ ਵਿਦਿਆਰਥਣ ਦੀ ਸਫਲਤਾ ਨੂੰ ਦੇਖ ਕੇ ਖੁਸ਼ੀ ਦੇ ਵਿੱਚ ਰੋ ਰਿਹਾ ਹੈ, ਪਰ ਸੱਚ ਕੁਝ ਹੋਰ ਹੀ ਸੀ। ਸੁਰਿੰਦਰ ਕੌਰ ਚੁੱਪ ਰਹੀ। ਉਸ ਦੀਆਂ ਅੱਖਾਂ ਵੀ ਵਿੱਚ ਹੰਝੂ ਸਨ, ਪਰ ਉਸਨੇ ਆਪਣੇ ਆਪ ਨੂੰ ਸੰਭਾਲਿਆ। ਉਸਨੇ ਸਿਮਰਨ ਨੂੰ ਆਪਣੇ ਨੇੜੇ ਬੁਲਾਇਆ, ਉਸ ਦੇ ਮੱਥੇ ਨੂੰ ਚੁੰਮਿਆ। ਜਸਵੰਤ ਦਾ ਰੋਣਾ ਰੁਕ ਨਹੀਂ ਰਿਹਾ ਸੀ। ਉਸਨੇ ਸੁਰਿੰਦਰ ਵੱਲ ਦੇਖਿਆ ਅਤੇ ਕਿਹਾ, "ਤੇਰੇ ਤੋਂ ਮੈਂ ਕਾਫੀ ਮੰਗਾਂ ਤੇ ਤੇਰੇ ਤੋਂ ਮੈਂ ਜੇ ਮਾਫੀ ਮੰਗਾਂ, ਸੁਰਿੰਦਰ, ਮੈਂ ਤੇਰੇ ਨਾਲ ਬਹੁਤ ਗਲਤ ਕੀਤਾ ਹੈ।" ਪਿੰਡ ਵਾਲੇ ਹੈਰਾਨ ਰਹਿ ਗਏ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਇਹ ਕੀ ਹੋ ਰਿਹਾ ਹੈ। ਪਿੰਡ ਵਾਲੇ ਹੈਰਾਨ ਰਹਿ ਗਏ। ਸੋ ਆਖਰ ਜਸਵੰਤ ਅਤੇ ਸੁਰਿੰਦਰ ਦੇ ਵਿਚਕਾਰ ਕੀ ਸੰਬੰਧ ਸਨ? ਸਿਮਰਨ ਵੀ ਹੈਰਾਨ ਸੀ। ਉਸਨੇ ਆਪਣੀ ਮਾਂ ਵੱਲ ਦੇਖਿਆ ਅਤੇ ਕਿਹਾ, "ਇਹ ਕੀ ਕਹਿ ਰਹੇ ਹਨ? ਤੁਸੀਂ ਇਹਨਾਂ ਨੂੰ ਜਾਣਦੇ ਹੋ?" ਸੁਰਿੰਦਰ ਨੇ ਇੱਕ ਡੂੰਘਾ ਸਾਹ ਲਿਆ। ਉਸ ਦੀਆਂ ਅੱਖਾਂ ਵਿੱਚ ਦਰਦ ਸੀ, ਪਰ ਉਸਨੇ ਹਿੰਮਤ ਨਾਲ ਕਿਹਾ, "ਸਿਮਰਨ, ਇਹ ਤੇਰੇ ਪਿਤਾ ਹਨ।" ਸਿਮਰਨ ਦੀਆਂ ਅੱਖਾਂ ਫੈਲ ਗਈਆਂ। ਉਸਨੇ ਜਸਵੰਤ ਵੱਲ ਦੇਖਿਆ ਅਤੇ ਫਿਰ ਆਪਣੀ ਮਾਂ ਵੱਲ। "ਇਹ ਕੀ ਕਹਿ ਰਹੇ ਹੋ? ਮੇਰੇ ਪਿਤਾ? ਪਰ ਤੁਸੀਂ ਤਾਂ ਕਿਹਾ ਸੀ ਕਿ ਉਹ ਸਾਡੇ ਨਾਲ ਨਹੀਂ ਹਨ।" ਸੁਰਿੰਦਰ ਨੇ ਸਿਮਰਨ ਦਾ ਹੱਥ ਫੜਿਆ ਅਤੇ ਕਿਹਾ, "ਸਿਮਰਨ, ਇਹ ਸੱਚ ਹੈ, ਇਹ ਤੇਰੇ ਪਿਤਾ ਹਨ। ਇਹਨਾਂ ਨੇ ਸਾਨੂੰ ਛੱਡ ਦਿੱਤਾ ਸੀ ਜਦੋਂ ਮੈਂ ਤੇਰੇ ਨਾਲ ਗਰਭਵਤੀ ਸੀ।" ਸੁਰਿੰਦਰ ਦੀ ਆਵਾਜ਼ ਵਿੱਚ ਦਰਦ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਹੰਝੂ। ਜਸਵੰਤ ਨੇ ਆਪਣੇ ਚਿਹਰੇ ਨੂੰ ਹੱਥਾਂ ਦੇ ਵਿੱਚ ਲੁਕਾ ਲਿਆ। ਉਸ ਦੀ ਰੋਣ ਦੀ ਆਵਾਜ਼ ਸਾਰੇ ਘਰ ਦੇ ਵਿੱਚ ਗੂੰਜ ਰਹੀ ਸੀ। ਉਸਨੇ ਕਿਹਾ, "ਸੁਰਿੰਦਰ, ਮੈਂ ਮਜਬੂਰ ਸੀ। ਮੇਰੀ ਮਾਂ ਨੇ ਮੈਨੂੰ ਤੈਨੂੰ ਘਰੋਂ ਕੱਢਣ ਲਈ ਮਜਬੂਰ ਕੀਤਾ। ਮੈਂ ਤੇਰੇ ਨਾਲ ਇਹ ਸਭ ਨਹੀਂ ਸੀ ਕਰਨਾ ਚਾਹੁੰਦਾ। ਮੈਨੂੰ ਨਹੀਂ ਸੀ ਪਤਾ ਕਿ ਤੂੰ ਗਰਭਵਤੀ ਹੈ। ਜੇ ਮੈਨੂੰ ਰੱਤੀ ਭਰ ਵੀ ਪਤਾ ਹੁੰਦਾ ਤੇ ਮੈਂ ਅਜਿਹਾ ਕਦੀ ਵੀ ਨਾ ਕਰਦਾ।" ਸੁਰਿੰਦਰ ਕੌਰ ਨੇ ਜਸਵੰਤ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਗੁੱਸਾ ਸੀ, ਪਰ ਉਸਨੇ ਆਪਣੇ ਆਪ ਨੂੰ ਸੰਭਾਲਿਆ। "ਜਸਵੰਤ ਨੂੰ ਤਾਂ ਛੱਡ ਦਿੱਤਾ। ਮੈਂ ਤੇਰੇ ਬਿਨਾਂ ਇਕੱਲੀ ਰਹਿ ਰਹੀ। ਮੇਰੀ ਧੀ ਨੂੰ ਮੈਂ ਇਕੱਲਿਆਂ ਨੇ ਪਾਲਿਆ ਹੈ। ਤੂੰ ਸੋਚਿਆ ਵੀ ਨਹੀਂ ਸੀ ਕਿ ਮੇਰਾ ਕੀ ਹੋਵੇਗਾ। ਕਦੇ ਇੱਕ ਵਾਰ ਵੀ ਮੇਰੀ ਸਾਰ ਲੈਣ ਦੀ ਕੋਸ਼ਿਸ਼ ਤੁਸਾਂ ਨਹੀਂ ਕੀਤੀ। ਮੇਰੇ ਭਰਾਵਾਂ ਨੇ ਵੀ ਮੈਨੂੰ ਘਰੋਂ ਕੱਢ ਦਿੱਤਾ। ਮੈਂ ਇਸ ਟੁੱਟੇ ਜਿਹੇ ਘਰ ਦੇ ਵਿੱਚ ਆਈ, ਦਿਨ ਰਾਤ ਮਿਹਨਤ ਕਰਕੇ ਸਿਮਰਨ ਨੂੰ ਪੜ੍ਹਾਇਆ। ਤੂੰ ਕੀ ਸੋਚਿਆ ਸੀ ਮੈਂ ਤੇਰੇ ਤੋਂ ਬਿਨਾਂ ਮਰ ਜਾਵਾਂਗੀ। ਨਹੀਂ, ਆਹ ਦੇਖ, ਜਿਉਂਦੀ ਹਾਂ ਅਤੇ ਮੇਰੀ ਧੀ ਨੇ ਅੱਜ ਮੇਰੀ ਮਿਹਨਤ ਨੂੰ ਸਫਲ ਕੀਤਾ ਹੈ। ਸਿਮਰਨ ਦੀਆਂ ਅੱਖਾਂ ਵਿਸ ਗਈਆਂ। ਉਸਨੇ ਜਸਵੰਤ ਵੱਲ ਦੇਖਿਆ। ਤੁਸੀਂ ਮੇਰੇ ਪਿਤਾ ਹੋ ਤੇ ਤੁਸੀਂ ਸਾਨੂੰ ਛੱਡ ਕਿਉਂ ਦਿੱਤਾ? ਮੇਰੀ ਮਾਂ ਨੇ ਮੇਰੇ ਲਈ ਸਾਰੀ ਜ਼ਿੰਦਗੀ ਮਿਹਨਤ ਕੀਤੀ। ਉਹ ਰਾਤ-ਰਾਤ ਭਰ ਸਿਲਾਈ ਮਸ਼ੀਨ ਚਲਾਉਂਦੀ ਰਹੀ ਜੋ ਮੇਰੀ ਸਕੂਲ ਦੀ ਮਾਮੂਲੀ ਖਰਚੇ ਜਿਹੜੇ ਨੇ ਉਹ ਚੁੱਕ ਸਕਣ। ਕਿਉਂ ਨਹੀਂ ਆਏ ਸਾਡੇ ਕੋਲ? ਜਸਵੰਤ ਦਾ ਸਿਰ ਸ਼ਰਮ ਨਾਲ ਝੁਕ ਗਿਆ ਸੀ। ਉਸਨੇ ਕਿਹਾ, ਸਿਮਰਨ, ਮੈਂ ਗਲਤ ਸੀ। ਮੈਂ ਆਪਣੀ ਮਾਂ ਦੇ ਦਬਾਅ ਹੇਠ ਆ ਗਿਆ। ਮੈਨੂੰ ਨਹੀਂ ਸੀ ਪਤਾ ਕਿ ਤੇਰੀ ਮਾਂ ਗਰਭਵਤੀ ਹੈ। ਜੇਕਰ ਸੱਚਮੁੱਚ ਮੈਨੂੰ ਪਤਾ ਹੁੰਦਾ, ਨਾ ਤਾਂ ਮੈਂ ਕਦੇ ਵੀ ਇਹਨੂੰ ਨਹੀਂ ਸੀ ਇੱਦਾਂ ਕਰਦਾ ਤੇ ਨਾ ਹੀ ਮੈਂ ਇਹਨੂੰ ਕਦੇ ਬਾਹਰ ਛੱਡਦਾ, ਕਦੇ ਨਾ ਹੀ ਇਹਨੂੰ ਇਕੱਲੀ ਨੂੰ ਰਹਿਣ ਦਿੰਦਾ। ਮੈਂ ਤੇ ਸਗੋਂ ਇਸ ਨੂੰ ਬਹੁਤ ਪਿਆਰ ਕਰਦਾ ਸੀ। ਪਿੰਡ ਵਾਲੇ ਜਿਹੜੇ ਇਹ ਸਾਰਾ ਦ੍ਰਿਸ਼ ਦੇਖ ਰਹੇ ਸਨ, ਉਹ ਹੈਰਾਨ ਰਹਿ ਗਏ। ਸਰਪੰਚ ਬਲਵਿੰਦਰ ਸਿੰਘ ਨੇ ਅੱਗੇ ਵਧ ਕੇ ਜਸਵੰਤ ਨੂੰ ਸੰਭਾਲਿਆ। ਉਸਨੇ ਸੁਰਿੰਦਰ ਵੱਲ ਦੇਖਿਆ ਤੇ ਕਿਹਾ, ਸੁਰਿੰਦਰ, ਅਸੀਂ ਸਾਰੇ ਤੇਰੀ ਮਿਹਨਤ ਨੂੰ ਸਲਾਮ ਕਰਦੇ ਹਾਂ। ਤੂੰ ਇਕੱਲਿਆਂ ਨਹੀਂ ਆਪਣੀ ਧੀ ਨੂੰ ਇਸ ਮੁਕਾਮ ਤੱਕ ਪਹੁੰਚਾਇਆ ਹੈ, ਪਰ ਅੱਜ ਤੇਰੀ ਧੀ ਨੇ ਸਾਰੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ। ਅਸੀਂ ਸਾਰੇ ਤੇਰੇ ਨਾਲ ਹਾਂ। ਪਿੰਡ ਦੀਆਂ ਔਰਤਾਂ ਜਿਹੜੀਆਂ ਕਦੇ ਸੁਰਿੰਦਰ ਨੂੰ ਤਾਅਨੇ ਮਾਰਦੀਆਂ ਸਨ, ਅੱਜ ਉਸ ਦੇ ਨਾਲ ਖੜੀਆਂ ਸਨ। ਗੁਰਮੀਤ ਕੌਰ, ਜਿਸ ਨੇ ਸਿਮਰਨ ਦੀ ਸਕੂਲ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ, ਉਸਨੇ ਸੁਰਿੰਦਰ ਨੂੰ ਗਲੇ ਲਗਾ ਕੇ ਕਿਹਾ, ਸੁਰਿੰਦਰ, ਤੂੰ ਸਾਡੇ ਲਈ ਇੱਕ ਮਿਸਾਲ ਹੈ। ਤੇਰੀ ਮਿਹਨਤ ਨੇ ਸਾਨੂੰ ਸਾਰਿਆਂ ਨੂੰ ਸਿਖਾਇਆ ਹੈ ਕਿ ਔਰਤ, ਇਹ ਕੰਨਿਆ ਵੀ ਸਭ ਕੁਝ ਕਰ ਸਕਦੀ ਹੈ, ਇਕੱਲਿਆਂ ਵੀ ਬਹੁਤ ਕੁਝ ਹੋ ਸਕਦਾ ਹੈ। ਜਸਵੰਤ ਨੇ ਸੁਰਿੰਦਰ ਅਤੇ ਸਿਮਰਨ ਵੱਲ ਦੇਖਿਆ। ਉਸਨੇ ਕਿਹਾ, ਸੁਰਿੰਦਰ, ਮੈਂ ਜਾਣਦਾ ਹਾਂ ਜੋ ਮੈਂ ਕੀਤਾ ਉਸ ਨੂੰ ਮਾਫ਼ ਨਹੀਂ ਕੀਤਾ ਜਾ ਸਕਦਾ, ਪਰ ਅੱਜ ਤੇਰੇ ਲਈ ਮੈਂ ਸਿਮਰਨ ਦੇ ਲਈ ਸਭ ਕੁਝ ਕਰਨ ਨੂੰ ਤਿਆਰ ਹਾਂ। ਮੈਂ ਤੇਰੇ ਨਾਲ ਆਪਣੀ ਬਾਕੀ ਦੀ ਬਚੀ ਜ਼ਿੰਦਗੀ ਬਿਤਾਉਣਾ ਚਾਹੁੰਦਾ ਹਾਂ। ਸੁਰਿੰਦਰ ਨੇ ਜਸਵੰਤ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਦਰਦ ਸੀ, ਪਰ ਉਸਨੇ ਇੱਕ ਡੂੰਘਾ ਸਾਹ ਲਿਆ ਅਤੇ ਕਿਹਾ, ਜਸਵੰਤ, ਮੈਂ ਤੈਨੂੰ ਮਾਫ਼ ਕਰ ਦਿੱਤਾ ਹੈ, ਪਰ ਹੁਣ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰ ਚੁੱਕੀ ਹਾਂ। ਮੇਰੀ ਧੀ ਮੇਰੀ ਸਭ ਤੋਂ ਵੱਡੀ ਤਾਕਤ ਹੈ। ਮੈਂ ਤੇਰੇ ਨਾਲ ਵਾਪਸ ਨਹੀਂ ਆ ਸਕਦੀ, ਪਰ ਮੈਂ ਚਾਹੁੰਦੀ ਹਾਂ ਕਿ ਸਿਮਰਨ ਨੂੰ ਉਸਦੇ ਪਿਤਾ ਦਾ ਪਿਆਰ ਮਿਲੇ। ਸਿਮਰਨ ਨੇ ਆਪਣੀ ਮਾਂ ਨੂੰ ਗਲੇ ਲਗਾਇਆ ਅਤੇ ਉਸਨੇ ਜਸਵੰਤ ਵੱਲ ਦੇਖਿਆ। ਮੈਂ ਤੁਹਾਨੂੰ ਮਾਫ਼ ਕਰ ਦਿੱਤਾ ਹੈ ਪਿਤਾ ਜੀ, ਪਰ ਮੇਰੀ ਮਾਂ ਨੇ ਮੇਰੇ ਲਈ ਜੋ ਕੀਤਾ ਹੈ, ਮੈਂ ਉਸ ਨੂੰ ਕਦੇ ਨਹੀਂ ਭੁੱਲ ਸਕਦੀ। ਜਸਵੰਤ ਨੇ ਸੁਰਿੰਦਰ ਦੇ ਫੈਸਲੇ ਦਾ ਸਤਿਕਾਰ ਕੀਤਾ। ਉਸਨੇ ਸਿਮਰਨ ਨੂੰ ਸਰਟੀਫਿਕੇਟ, ਟਰਾਫੀ ਅਤੇ ਸਕੂਟਰੀ ਦਿੱਤੀ। ਪਿੰਡ ਵਾਲਿਆਂ ਨੇ ਸਿਮਰਨ ਦੀ ਸਫਲਤਾ ਦਾ ਜਸ਼ਨ ਮਨਾਇਆ। ਸੁਰਿੰਦਰ ਨੇ ਆਪਣੀ ਬੁਟੀਕ ਨੂੰ ਵਧਾਉਣ ਦਾ ਫੈਸਲਾ ਕੀਤਾ ਅਤੇ ਪਿੰਡ ਦੀਆਂ ਔਰਤਾਂ ਨੇ ਉਸ ਦੀ ਮਦਦ ਕਰਨ ਦਾ ਵੀ ਵਾਅਦਾ ਕੀਤਾ। ਜਸਵੰਤ ਨੇ ਸਿਮਰਨ ਦੀ ਪੜ੍ਹਾਈ ਦੀ ਸਾਰੀ ਜ਼ਿੰਮੇਵਾਰੀ ਲਈ। ਉਸਨੇ ਸਿਮਰਨ ਨੂੰ ਅੱਗੇ ਪੜ੍ਹਾਈ ਲਈ ਇੱਕ ਵਧੀਆ ਕਾਲਜ ਦਾਖਲਾ ਵੀ ਕਰਵਾਇਆ। ਸਿਮਰਨ ਨੇ ਆਪਣੀ ਮਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦਾ ਫੈਸਲਾ ਕੀਤਾ। ਉਹ ਵੱਡੀ ਅਧਿਕਾਰੀ ਬਣਨਾ ਚਾਹੁੰਦੀ ਸੀ। ਜਸਵੰਤ ਨੇ ਉਹਨਾਂ ਨੂੰ ਵਧੀਆ ਮਕਾਨ ਕਿਰਾਏ ਤੇ ਲੈ ਕੇ ਦਿੱਤਾ, ਪਰ ਸਾਰੀਆਂ ਸਹੂਲਤਾਂ ਜੋ ਉਸਦੀ ਆਪਣੀ ਜ਼ਿੰਦਗੀ ਦੇ ਵਿੱਚ ਸਨ। ਜਸਵੰਤ ਅਤੇ ਸੁਰਿੰਦਰ ਦੇ ਸੰਬੰਧ ਸਮੇਂ ਨਾਲ ਬਿਹਤਰ ਹੋ ਗਏ। ਜਸਵੰਤ ਅਤੇ ਸੁਰਿੰਦਰ ਨੇ ਆਪੋ ਆਪਣੀ ਜ਼ਿੰਦਗੀ ਆਪਣੇ ਤਰੀਕੇ ਦੇ ਨਾਲ ਜਿਉਣ ਦੇ ਨਾਲ ਇੱਕ ਵਧੀਆ ਫੈਸਲਾ ਕੀਤਾ ਹੈ। ਤੁਹਾਨੂੰ ਕੀ ਲੱਗਿਆ ਕਿ ਜੋ ਸੁਰਿੰਦਰ ਨੇ ਕੀਤਾ ਉਹ ਸਹੀ ਸੀ ਜਾਂ ਫਿਰ ਨਹੀਂ? ਸੁਰਿੰਦਰ ਨੂੰ ਜਸਵੰਤ ਦੇ ਨਾਲ ਜਾਣਾ ਚਾਹੀਦਾ ਸੀ ਜਾਂ ਨਹੀਂ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਇਸ ਦੇ ਨਾਲ ਕਿੱਦਾਂ ਸਹਿਮਤ ਹੋ ਜਾਂ ਫਿਰ ਤੁਹਾਡੀ ਸੋਚ ਕੁਝ ਹੋਰ ਹੈ? ਦੱਸੋ ਜੀ ਕਮੈਂਟ ਕਰਕੇ। ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ, ਚੈਨਲ ਦੇ ਉੱਪਰ ਬਣੇ ਰਹੋ। ਅਸੀਂ ਜ਼ਰੂਰ ਨਵੀਆਂ-ਨਵੀਆਂ ਹੋਰ video ਜਿਹੜੀਆਂ ਨੇ ਤੁਹਾਡੇ ਲਈ ਲਿਆਉਂਦੇ ਰਵਾਂਗੇ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਚੈਨਲ ਨੂੰ ਆਪ ਜੀ ਜੁੜੇ ਰਹੋ। ਜੇਕਰ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਇਹ video ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਵੀ ਇਸ ਦੇ ਉੱਪਰ ਇਸ ਨੂੰ ਸਟੇਟਸ ਵੀ ਲਗਾ ਸਕਦੇ ਹੋ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਤੇ ਫਿਰ ਮਿਲਾਂਗਾ ਨਵੀਂ ਕਹਾਣੀ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।